ਦੂਜੇ ਦਿਨ ਹੀ ਬਿਮਾਰ ਪੈ ਜਾਂਦੇ, ਖਾਣਾ ਬਣਾ ਕੇ ਦਿੰਨੇ, ਹਲਕ 'ਚ ਜੰਮ ਜਾਂਦਾ ਇਹ। ਇਹ ਅੰਦਰ ਹੀ ਹਲਕ ਦੇ ਵਿੱਚ ਜੰਮ ਜਾਂਦਾ, ਜੀਭ ਦੇ ਵਿੱਚ ਹੀ ਜੰਮ ਜਾਂਦਾ ਪੁੱਤ, ਐ ਪੇੜਾ ਬਣ ਕੇ ਨਿਕਲਦਾ ਜੀਭ 'ਚੋਂ।
ਖਾਣਾ ਬਹੁਤ ਬੇਕਾਰ ਮਿਲਦਾ ਜੀ, ਇਹ ਖਾਣਾ ਖਰਾਬ ਹੈ। ਬੱਚੇ ਨੂੰ ਖਵਾਉਂਦੇ ਹਾਂ, ਬੱਚਾ ਖਾਂਦਾ ਨਹੀਂ ਗੇ ਇਹ ਵਾਲਾ ਖਾਣਾ ਵੀ। ਇਹ ਖਾਣੇ 'ਚ ਜੇ ਅਸੀਂ ਚਾਰ ਦਿਨ ਵੀ ਰੱਖ ਲਈਏ, ਖਾਣਾ ਖਰਾਬ ਹੋ ਜਾਂਦਾ ਏ।
ਬਹੁਤ ਪਰੇਸ਼ਾਨੀ ਹੋਈ। ਸਾਡਾ ਖਾਣਾ ਪਹਿਲਾਂ ਵਾਲਾ ਵੀ ਐਂ ਪਿਆ ਘਰੇ, ਉਹ ਬਣਾ ਕੇ ਨਹੀਂ ਦਿੰਦੇ ਹੈਗੇ, ਵੀ ਵਧੀਆ ਤਾਂ ਬਣਦਾ ਨਹੀਂ ਹੈਗਾ।
ਸੰਗਰੂਰ ਦੀ ਰਾਮਨਗਰ ਬਸਤੀ ਦੇ ਵਿੱਚ ਬਣੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਚੱਲ ਰਹੇ ਆਂਗਣਵਾੜੀ ਕੇਂਦਰ ਦੇ ਵਿੱਚ ਛੋਟੇ-ਛੋਟੇ ਬੱਚਿਆਂ ਦੇ ਲਈ ਦਿੱਤੇ ਜਾਣ ਵਾਲੇ ਖਾਣੇ ਦੇ ਵਿੱਚ ਬਾਲ ਵਿਕਾਸ ਵਿਭਾਗ ਤੇ ਮਾਰਕਫੈਡ ਵਿਭਾਗ ਦੀ ਵੱਡੀ ਲਾਪਰਵਾਹੀ ਵੇਖਣ ਨੂੰ ਮਿਲੀ ਹੈ ਤੇ ਹੁਣ ਇਹਨਾਂ ਜਵਾਕਾਂ ਦੀਆਂ ਮਾਵਾਂ ਤੇ ਆਂਗਣਵਾੜੀ ਵਰਕਰ ਖਾਣਾ ਦਿਖਾਉਂਦੇ ਹੋਏ ਕਹਿ ਰਹੇ ਹਨ ਕਿ ਛੋਟੇ-ਛੋਟੇ ਬੱਚਿਆਂ ਨੂੰ ਬਹੁਤ ਹੀ ਘਟੀਆ ਕੁਆਲਿਟੀ ਦਾ ਖਾਣਾ ਦਿੱਤਾ ਜਾ ਰਿਹਾ ਹੈ ਤੇ ਇਸ ਖਾਣੇ ਚੋਂ ਵੀ ਸਮੈਲ ਆਉਂਦੀ ਹੈ।
ਫੀਡ ਆ ਰਹੀ ਹੈ, ਫੀਡ ਦੇਣ ਸੰਬੰਧੀ ਜਿਹੜੀ ਸਾਨੂੰ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ। ਸਾਡੇ ਲਾਭਪਾਤਰੀ ਅੱਜ ਬੁਲਾਏ ਹੋਏ ਨੇ, ਕਿਉਂਕਿ ਸਾਰੀ ਲਾਭਪਾਤਰੀ ਇਹ ਕਹਿ ਰਹੇ ਸੀ ਕਿ ਖਾਣਾ ਸਾਨੂੰ ਪਸੰਦ ਨਹੀਂ ਹੈਗਾ, ਕਿ ਖਾਣਾ ਸਾਡੀ ਜਿਹੜੀ ਰੈਸਪੀ ਚੇਂਜ ਕੀਤੀ ਜਾਵੇ। ਤਾਂ ਇਹਨਾਂ ਨੇ ਸਾਰਿਆਂ ਨੇ ਇਹ ਵੀ ਗੱਲ ਕਹੀ ਸੀ ਕਿ ਅਸੀਂ ਸਾਈਨ ਵੀ ਕਰਕੇ ਦੇਣ ਨੂੰ ਤਿਆਰ ਆ ਮੰਤਰੀ ਸਾਹਿਬ ਨੂੰ ਵੀ ਸਾਡੀ ਇਹ ਫੀਡ ਜਿਹੜੀ ਹੈ ਬਹੁਤ ਹੀ ਘਟੀਆ ਕੁਆਲਿਟੀ ਦੀ ਆ ਰਹੀ ਹੈ। ਪਹਿਲਾਂ ਸਾਨੂੰ ਜਿਹੜੀ ਪੰਜੀਰੀ ਸੀਗੀ ਉਹ ਵੇਰਕਾ ਤੋਂ ਆਉਂਦੀ ਸੀਗੀ, ਉਹਦਾ ਜਿਹੜਾ ਸੀਗਾ ਬਹੁਤ ਵਧੀਆ ਹੁੰਦਾ ਸੀ, ਉਹਦੇ 'ਚ ਦੇਸੀ ਘਿਓ ਮਿਕਸ ਕੀਤਾ ਹੁੰਦਾ ਸੀਗਾ, ਬਹੁਤ ਵਧੀਆ ਮਤਲਬ ਉਹ ਪੰਜੀਰੀ ਹੁੰਦੀ ਸੀ, ਸਾਰੇ ਲਾਭਪਾਤਰੀ ਸਾਨੂੰ ਉਸ ਨੂੰ ਪਸੰਦ ਕਰਦੇ ਸੀ। ਪਰ ਜਿਹੜੀ ਹੁਣ ਜਿਹੜੀ ਇਹ ਪੰਜੀਰੀ ਆ ਰਹੀ ਹੈ, ਇਹ ਦੇਖੋ, ਇਹ ਜਿਹੜੀ ਪੰਜੀਰੀ ਹੈ ਇਹ ਇੱਕ ਤਰ੍ਹਾਂ ਦਾ ਜਿਹੜਾ ਭੱਸੀ ਰੇਤਾ ਹੁੰਦਾ ਉਹਦੇ ਵਰਗੀ ਹੈ। ਇਹਦੇ ਵਿੱਚ ਬਿਲਕੁਲ ਵੀ ਕਿਤੇ ਇਹ ਨਹੀਂ ਲੱਗਦਾ ਵੀ ਘਿਓ ਵੀ ਹੈਗਾ, ਤਾਂ ਉਸ ਤਰ੍ਹਾਂ ਤਰੀਕੇ ਦੀ ਆ ਰਹੀ ਹੈ। ਉਸ ਤੋਂ ਇਲਾਵਾ ਇਹ ਜਿਹੜੀ ਖਿਚੜੀ ਆਉਂਦੀ ਹੈ, ਇਹਦੇ ਵਿੱਚ ਦਾਲ ਦਾ ਦਾਣਾ ਕੋਈ ਕੋਈ ਹੁੰਦਾ, ਇਹਦੇ ਵਿੱਚ ਹਿੰਗ ਪਾਈ ਜਾਂਦੀ ਹੈ, ਉਸ ਕਰਕੇ ਕੜੱਤਣ ਦੀ ਬਣਦੀ ਹੈਗੀ। ਇਹਦੇ ਵਿੱਚ ਜਿਹੜੇ ਕਿਰਕਲ ਦੀ ਮਿਕਸ ਵੀ ਆਉਂਦੀ ਹੈ, ਜਿਹੜਾ ਕਿ ਸਹੀ ਤਰੀਕੇ ਦੇ ਨਾਲ ਸਾਰੇ ਲਾਭਪਾਤਰੀਆਂ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਨਮਕੀਨ ਦਲੀਆ ਆਉਂਦਾ, ਇਹਦੇ ਵਿੱਚ ਮਿਰਚ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ, ਔਰ ਜਿਹੜਾ ਇਹ ਜਿਹੜਾ ਨਮਕੀਨ ਦਲੀਆ ਇਹਦੇ ਵਿੱਚ ਜਿਹੜਾ ਹੈਗਾ ਮਤਲਬ ਕੱਚਾਪਨ ਆਉਂਦਾ ਬਣਾਉਣ ਦੇ ਸਮੇਂ ਵੀ। ਜਿਹੜਾ ਸਾਨੂੰ ਮਿੱਠਾ ਦਲੀਆ ਹੁਣ ਇਸ ਟਾਈਮ ਸਾਡੇ ਸੈਂਟਰ ਦੇ ਵਿੱਚ ਖਤਮ ਹੋਇਆ ਹੋਇਆ, ਅਤੇ ਉਹ ਵੀ ਜਦੋਂ ਅਸੀਂ ਨੇ ਵੰਡਿਆ ਸੀ ਅਤੇ ਸਾਰੇ ਲੋਕਾਂ ਨੇ ਇਹ ਸ਼ਿਕਾਇਤ ਕੀਤੀ ਸੀ ਕਿ ਅਸੀਂ ਮਿੱਠਾ ਦਲੀਆ ਨਹੀਂ ਲੈਣਾ। ਉਹਦੇ ਵਿੱਚੋਂ ਵੀ ਜਿਸ ਤਰ੍ਹਾਂ ਇੱਕ ਲੱਗੀ ਹੋਈ ਕਣਕ ਦਾ ਦਲੀਆ ਹੁੰਦਾ ਤਾਂ ਉਸ ਤਰ੍ਹਾਂ ਦਾ ਕੌੜਾਪਣ ਉਹਦੇ ਵਿੱਚੋਂ ਆਉਂਦਾ ਸੀ। ਸਾਰੇ ਲਾਭਪਾਤਰੀਆਂ ਨੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹ, ਕਹਿੰਦੇ ਜੀ ਸਾਨੂੰ ਇਹ ਨਾ ਦਿਆ ਕਰੋ, ਆਪਣੇ ਕੋਲ ਹੀ ਰੱਖਿਆ ਕਰੋ, ਅਸੀਂ ਤਾਂ ਜੀ ਪਸ਼ੂਆਂ ਨੂੰ ਪਾਉਂਦੇ ਹਾਂ ਜੀ ਇਹ ਫੀਡ। ਇਹ ਫੀਡ ਤਾਂ ਦੇਖੋ, ਜਿਹੜੀ ਸਾਨੂੰ ਪਹਿਲਾਂ ਫੀਡ ਮਿਲਦੀ ਸੀ ਉਸ ਨੂੰ ਲਾਭਪਾਤਰੀ ਬਹੁਤ ਪਸੰਦ ਕਰਦੇ ਸੀ। ਜੇਕਰ ਗੱਲ ਕਰੀਏ ਤਾਂ ਗੁਆਂਢੀ ਸੂਬੇ ਦੀ, ਜਿਹੜਾ ਆਪਾਂ ਹਰਿਆਣਾ ਹੈਗਾ, ਉਹਦੇ ਵਿੱਚ ਚਨੇ ਮਿਲਦੇ ਨੇ ਔਰ ਜਿਹੜਾ ਮੂੰਗਫਲੀ ਦਿੱਤੀ ਜਾਂਦੀ ਹੈ ਜਿਹਦੇ ਵਿੱਚੋਂ ਪ੍ਰੋਟੀਨ ਮਿਲਦਾ, ਤਾਂ ਉਹ ਜੀ ਜਿਹੜਾ ਫੀਡ ਮਿਲਦੀ ਹੈ। ਜੇਕਰ ਬਿਹਾਰ ਯੂਪੀ ਦੇ ਏਰੀਏ ਨੂੰ ਉਹ ਕਰੀਏ, ਪੁੱਛੀਏ ਤਾਂ ਉੱਥੇ ਵੀ ਜਿਹੜਾ ਐਗ ਵਗੈਰਾ ਬੱਚਿਆਂ ਲਈ ਦਿੱਤਾ ਜਾਂਦਾ ਹੈ, ਦੁੱਧ ਪਿਲਾਊ ਮਾਵਾਂ ਲਈ ਦਿੱਤਾ ਜਾਂਦਾ, ਗਰਭਵਤੀ ਮਾਵਾਂ ਲਈ ਦਿੱਤਾ ਜਾਂਦਾ ਹੈ। ਇਹ ਜ਼ੀਰੋ ਤੋਂ ਛੇ ਸਾਲ ਦੇ ਬੱਚੇ ਆਉਂਦੇ ਨੇ ਜੀ ਸਾਡੇ ਕੋਲੋਂ। ਉਸ ਤੋਂ ਇਲਾਵਾ ਗਰਭਵਤੀ ਮਾਵਾਂ ਹੁੰਦੀਆਂ ਨੇ, ਦੁੱਧ ਪਿਲਾਊ ਮਾਵਾਂ ਹੁੰਦੀਆਂ ਨੇ। ਜਿਹੜਾ ਜ਼ੀਰੋ ਤੋਂ ਤਿੰਨ ਸਾਲ ਦੇ ਬੱਚਿਆਂ ਨੂੰ ਅਸੀਂ ਟੇਕ ਹੋਮ ਰਾਸ਼ਨ ਦਿੰਦੇ ਹਾਂ, ਗਰਭਵਤੀ ਮਾਵਾਂ ਤੇ ਦੁੱਧ ਪਿਲਾਊ ਮਾਵਾਂ ਨੂੰ ਟੇਕ ਹੋਮ ਰਾਸ਼ਨ ਦਿੰਦੇ ਹਾਂ। ਤੇ ਉਸ ਤੋਂ ਇਲਾਵਾ ਜਿਹੜੇ ਤਿੰਨ ਤੋਂ ਛੇ ਸਾਲ ਦੇ ਬੱਚੇ ਸਾਡੇ ਆਂਗਣਵਾੜੀ ਸੈਂਟਰ 'ਚ ਆਉਂਦੇ ਨੇ, ਉਹਨਾਂ ਨੂੰ ਅਸੀਂ ਬਣਾ ਕੇ ਖਾਣਾ ਦਿੰਦੇ ਹਾਂ।
ਕਿਵੇਂ ਦੇਖਦੇ ਹੋ ਛੋਟੇ ਬੱਚਿਆਂ ਨੂੰ ਇਹ ਖਾਣਾ, ਫਿਰ ਬਿਮਾਰ ਵੀ ਬੱਚੇ ਹੁੰਦੇ ਹੋਣੇ?
ਇਹ ਬੱਚੇ ਤਾਂ ਜੀ ਦੇਖੋ, ਇਹਦਾ ਆਪ ਫੱਕਾ ਮਾਰ ਕੇ ਤੁਸੀਂ ਦੇਖੋ ਵੀ ਪੰਜੀਰੀ ਕੀ ਅੱਗੇ ਸਿੱਧੀ ਜਿਹੜੀ ਹੈ ਗਲੇ ਤੋਂ ਉਤਰਦੀ ਹੈ, ਗਲੇ ਦੇ ਵਿੱਚ ਹੀ ਖੜ ਜਾਂਦੀ ਹੈ।
ਬਸ ਇਹੀ ਕਹਿੰਦੇ ਪੁੱਤ, ਚੰਗਾ ਖਾਣਾ ਹੋਵੇ ਬਸ, ਸਾਡੇ ਗਰੀਬਾਂ ਦੇ ਬੱਚਿਆਂ ਦੇ ਵਧੀਆ ਖਾਣਾ ਮਿਲੇ ਵਿਚਾਰਿਆਂ ਨੂੰ, ਤੰਦਰੁਸਤੀ ਰਹਿਣ ਬੱਚੇ ਸਾਡੇ। ਦੂਜੇ ਦਿਨ ਹੀ ਬਿਮਾਰ ਪੈ ਜਾਂਦੇ, ਖਾਣਾ ਬਣਾ ਕੇ ਦਿੰਨੇ, ਹਲਕ 'ਚ ਜੰਮ ਜਾਂਦਾ ਇਹ। ਵਿੱਚ ਇਹਦੇ ਹਿੰਗ ਪਾਈ ਹੋਈ ਆ, ਕੌੜੀ ਆ ਗਈ, ਉਹ ਜਮੀ ਨਹੀਂ ਜੀ ਕਰਦਾ ਵੀ ਖਾਈਏ ਕਿ ਨਾ ਖਾਈਏ ਪੁੱਤ। ਇਹ ਅੰਦਰ ਹੀ ਹਲਕ ਦੇ ਵਿੱਚ ਜੰਮ ਜਾਂਦਾ, ਜੀਭ ਦੇ ਵਿੱਚ ਹੀ ਜੰਮ ਜਾਂਦਾ ਪੁੱਤ, ਐ ਪੇੜਾ ਬਣ ਕੇ ਲਿਕੜਦਾ ਜੀਭ ਚੋਂ। ਜੇ ਝੂਠ ਮਾਰਦੇ ਤੁਸੀਂ ਖਾ ਕੇ ਦੇਖ ਲਓ ਪੁੱਤ ਮਾੜਾ ਜਿਹਾ।
ਖਾਣਾ ਬਹੁਤ ਬੇਕਾਰ ਮਿਲਦਾ ਜੀ, ਇਹ ਖਾਣਾ ਖਰਾਬ ਹੈ। ਬੱਚੇ ਨੂੰ ਖਵਾਉਂਦੇ ਹਾਂ, ਬੱਚਾ ਖਾਂਦਾ ਨਹੀਂ ਗਾ ਇਹ ਵਾਲਾ ਖਾਣਾ। ਵੀ ਇਹ ਖਾਣੇ 'ਚ ਜੇ ਅਸੀਂ ਚਾਰ ਦਿਨ ਵੀ ਰੱਖ ਲਈਏ, ਖਾਣਾ ਖਰਾਬ ਹੋ ਜਾਂਦਾ ਇਹ। ਇਹਦੇ ਵਿੱਚ ਜਮਾਂ ਹੀ ਸਵਾਦ ਨਹੀਂ ਹੈਗਾ, ਇਹਦੇ ਵਿੱਚ ਖਾਣਾ ਪੀਣਾ ਜੰਮੀ ਉਹ ਆ ਜੀ ਇਹ।
ਦਲੀਆ ਵਗੈਰਾ ਜਿਹੜਾ ਮਿਲਦਾ ਲੱਗਦਾ,
ਹਾਂਜੀ, ਜਿਹੜਾ ਦਲੀਆ ਵਗੈਰਾ, ਖਿਚੜੀ ਵਗੈਰਾ ਮਿਲਦਾ ਹੈ, ਬਿਲਕੁਲ ਸਵਾਦ ਨਹੀਂ ਹੈਗਾ ਜੀ ਸਰ ਇਹ।
ਖਾਣਾ ਜੀ ਵਧੀਆ ਨਹੀਂ ਮਿਲਦਾ, ਵਿੱਚ ਰੋੜ ਰੂੜ ਹੁੰਦੇ ਆ, ਪੱਕੇ ਰੋੜੇ।
ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ?
ਬਹੁਤ ਪਰੇਸ਼ਾਨੀ ਹੈ ਜੀ, ਸਾਡਾ ਖਾਣਾ ਪਹਿਲਾਂ ਵਾਲਾ ਵੀ ਐਂ ਪਿਆ ਘਰੇ, ਉਹ ਬਣਾ ਕੇ ਨਹੀਂ ਦਿੰਦੇ ਹੈਗੇ ਵੀ ਵਧੀਆ ਤਾਂ ਬਣਦਾ ਨਹੀਂ ਹੈਗਾ।
ਤੁਸੀਂ ਖਾਣਾ ਬਣਾਉਂਦੇ ਹੋ, ਕਿੱਦਾਂ ਦਾ ਖਾਣਾ ਬਣਦਾ ਇਹ?
ਜਮੇ ਨਹੀਂ ਚੱਜ ਦੀ, ਨਾ ਤਾਂ ਖਿਚੜੀ ਬਣਦੀ ਹੈ ਜੀ, ਨਾ ਦਲੀਏ ਬਣਦਾ ਵਧੀਆ।
ਉਧਰ ਇਸ ਮਾਮਲੇ ਦੇ ਸੰਬੰਧ ਦੇ ਵਿੱਚ ਸੰਗਰੂਰ ਬਾਲ ਵਿਭਾਗ ਦੀ ਸੀਡੀਪੀਓ ਨੇ ਕਿਹਾ ਕਿ ਇਸ ਮਾਮਲੇ ਦੇ ਸੰਬੰਧ ਦੇ ਵਿੱਚ ਜੇਕਰ ਕੋਈ ਸ਼ਿਕਾਇਤ ਹੁੰਦੀ ਹੈ ਤੇ ਉੱਪਰ ਵਿਭਾਗ ਨੂੰ ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੱਤੀ ਜਾਵੇਗੀ।
ਮੇਰੇ ਕੋਲ ਵੀ ਵਰਬਲੀ ਸ਼ਿਕਾਇਤ ਆਈ ਸੀ ਵਰਕਰ ਦੀ, ਸਰਬਜੀਤ ਕੌਰ ਆ, ਸਾਡੇ ਰਾਮਨਗਰ ਬਸਤੀ 'ਚ ਆਂਗਣਵਾੜੀ ਸੈਂਟਰ ਲਾਉਂਦੇ ਆ। ਅਸੀਂ ਉਹਨਾਂ ਨੂੰ ਇਹ ਕਿਹਾ ਸੀ ਵੀ ਸਾਨੂੰ ਸਾਰਾ ਕੁਝ ਤੁਸੀਂ ਲਿਖਤੀ ਤੌਰ 'ਤੇ ਦਿਓ, ਜ਼ਬਾਨੀ ਕਰਨ ਨਾਲ ਕੁਝ ਵੀ ਨਹੀਂ ਬਣਦਾ। ਦੇਖੋ, ਹੈੱਡ ਆਫਿਸ ਸ਼ਿਕਾਇਤ ਜਾਣੀ ਹੈ। ਜੇ ਸਾਨੂੰ ਲਿਖ ਕੇ ਦਿੰਦੇ ਨੇ, ਪੇਰੈਂਟਸ ਦੇ ਸੁਝਾਅ ਸਾਡੇ ਕੋਲੋਂ ਭੇਜ ਦਿੰਦੇ ਨੇ ਲਿਖਤੀ ਤੌਰ 'ਤੇ, ਤਾਂ ਆਪਾਂ ਆਪਣੇ ਕਮੈਂਟਸ ਦੇ ਨਾਲ ਸੀ ਡੀ ਪੀ ਓ ਨੂੰ ਭੇਜ ਦਾਂਗੇ, ਜ਼ਿਲ੍ਹਾ ਪ੍ਰੋਗਰਾਮ ਅਫਸਰ ਨੂੰ, ਅਤੇ ਉਹ ਅੱਗੇ ਹੈੱਡ ਆਫਿਸ ਨੂੰ ਭੇਜ ਦੇਣਗੇ, ਕਿਉਂਕਿ ਇਹ ਕੰਮ ਜਿਹੜਾ ਹੈੱਡ ਆਫਿਸ ਦੇ ਲੈਵਲ ਦਾ, ਰਾਸ਼ਨ ਉਹਨਾਂ ਵੱਲੋਂ ਹੀ ਇੰਡੈਂਟ ਕੀਤਾ ਜਾਂਦਾ, ਉਹਨਾਂ ਵੱਲੋਂ ਹੀ ਖਰੀਦ ਕਰਕੇ ਸਾਡੇ ਕੋਲ ਭੇਜਿਆ ਜਾਂਦਾ।
ਅਜੇ ਤੱਕ ਕੋਈ ਲਿਖਤੀ ਨਹੀਂ ਆਇਆ ਜੀ?
ਇਹ ਹਾਂਜੀ, ਲਿਖਤੀ ਮੇਰੇ ਕੋਲ ਹਾਲੇ ਤੱਕ ਕੁਛ ਨਹੀਂ ਆਇਆ।
ਲਿਖਤੀ ਨਹੀਂ ਆਇਆ ਅੱਜ ਤੱਕ?
ਜ਼ੁਬਾਨੀ ਉਹ ਕਹਿ ਕੇ ਗਏ ਸੀਗੇ, ਬਾਕੀ ਵਰਕਰਾਂ ਨੂੰ ਵੀ ਕਹਿ ਰਹੇ ਸੀ। ਫਿਰ ਮੈਂ ਸੁਪਰਵਾਈਜ਼ਰਾਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਮੈਡਮ ਸਾਨੂੰ ਕਿਸੇ ਦੀ ਵੀ ਸ਼ਿਕਾਇਤ ਨਹੀਂ ਆਈ, ਇਕੱਲੀ ਸਰਬਜੀਤ ਹੀ ਕਹਿ ਰਹੀ ਹੈ ਵੀ ਜੇ ਉਹ ਲਿਖਤੀ ਦੇ ਜਾਂਦੇ ਨੇ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਂ ਅੱਗੇ ਭੇਜ ਦਿੰਦੀ ਹਾਂ।
ਮੈਮ, ਇਹ ਖਾਣਾ ਕਿਹੜੀ ਕੰਪਨੀ ਵੱਲੋਂ ਪੈਕਿੰਗ ਹੁੰਦਾ ਜੀ?
ਇਹ ਮਾਰਕਫੈਡ ਵੱਲੋਂ ਆਉਂਦਾ ਜੀ।
ਮਾਰਕਫੈਡ ਦੇ ਖਾਣੇ 'ਚ ਕਮੀ ਆ ਰਹੀ ਹੈ ਤੁਹਾਡੇ ਰਿਕਾਰਡ 'ਚ ਜਾਂ ਤੁਹਾਨੂੰ ਨੌਲੇਜ ਹੋਵੇ ਕੁਛ?
ਜੀ ਜੀ। ਨਹੀਂ, ਸਾਡੇ ਖਾਣੇ 'ਚ ਤਾਂ ਅਸੀਂ ਇੱਕ ਦੋ ਵਾਰੀ ਮੰਗਵਾ ਕੇ ਬਣਵਾ ਕੇ ਵੀ ਦੇਖਿਆ, ਠੀਕ ਆਇਆ, ਬਣਿਆ ਹੋਇਆ ਵੀ ਲਿਆਂਦਾ ਸੈਂਟਰਾਂ ਦੇ ਵਿੱਚੋਂ ਸੁਪਰਵਾਈਜ਼ਰ ਨੇ ਕਈ ਵਾਰੀ ਵੀ ਮੈਡਮ ਆਹ ਚੀਜ਼ ਹੈ, ਤਾਂ ਕੋਈ ਦਿੱਕਤ ਵਾਲੀ ਆਈ ਲੱਗੀ ਨਹੀਂ ਸਾਨੂੰ ਤਾਂ।
ਉਹ ਕਹਿੰਦੇ ਮਤਲਬ ਬੱਚਿਆਂ ਦੇ ਪੇਰੈਂਟਸ ਕਹਿੰਦੇ ਵੀ ਕੜਤਣ ਵਗੈਰਾ ਆਉਂਦੀ ਆ ਇਹ।
ਉਹ ਹਿੰਗ ਦਾ ਤੜਕਾ, ਹਿੰਗ ਦਾ ਝਾਸਾ ਦਿੱਤਾ ਹੋਇਆ ਜਿਹਨੂੰ ਰਾਸ਼ਨ ਨੂੰ, ਦਲੀਏ ਨੂੰ ਵੀ, ਜਿਹੜਾ ਨਮਕੀਨ ਦਲੀਆ ਹੈ ਅਤੇ ਖਿਚੜੀ ਦੇ ਵਿੱਚ ਵੀ ਹੈ। ਖਿਚੜੀ ਦੇ ਵਿੱਚ ਇੱਕ ਜਿਸ ਤਰ੍ਹਾਂ ਸਰ੍ਹੋਂ ਹੁੰਦੀ ਹੈ, ਸਰ੍ਹੋਂ ਵਰਗੀ ਚੀਜ਼ ਪਾਈ ਹੋਈ ਹੈ। ਆਪਾਂ ਉਹਨੂੰ ਚਾਹੇ ਰਾਈ ਕਹਿ ਲਓ ਵੀ ਉਹਦੇ 'ਚ ਥੋੜ੍ਹੀ ਖਟਾਸ ਲਿਆਉਣ ਵਾਸਤੇ ਉਸ ਚੀਜ਼ ਦੀ ਥੋੜ੍ਹੀ ਕੁੜੱਤਣ ਆਉਂਦੀ ਹੈ।
ਉਧਰ ਸੰਗਰੂਰ ਮਾਰਕਫੈੱਡ ਵਿਭਾਗ ਦੇ ਅਫਸਰ ਨੇ ਕਿਹਾ ਹੈ ਕਿ ਇਸ ਸੰਬੰਧ ਦੇ ਵਿੱਚ ਜਾਂਚ ਟੀਮ ਭੇਜੀ ਜਾ ਰਹੀ ਹੈ ਤੇ ਆਂਗਣਵਾੜੀ ਕੇਂਦਰ ਦੇ ਵਿੱਚ ਜਾ ਕੇ ਜਾਂਚ ਕੀਤੀ ਜਾਏਗੀ।
ਨਹੀਂ ਜੀ, ਇਹੋ ਜਿਹੀ ਵੈਸੇ ਕੋਈ ਗੱਲ ਨਹੀਂ ਹੈਗੀ। ਜੋ ਵੀ ਅਸੀਂ ਸੀ ਡੀ ਪੀ ਓ ਨੂੰ ਬੱਚਿਆਂ ਦੇ ਲਈ ਜਾਂ ਗਰਭਵਤੀ ਔਰਤਾਂ ਦੇ ਲਈ ਸਪਲਾਈ ਕਰ ਰਹੇ ਹਾਂ, ਜਿਵੇਂ ਪੰਜੀਰੀ ਹੋ ਗਈ, ਖਿਚੜੀ ਹੋ ਗਈ, ਦਲੀਆ ਹੋ ਗਿਆ, ਇਹ ਸਾਰਾ ਮਤਲਬ ਕਿ ਪੂਰੀ ਗੁਣਵੱਤਾ ਦੇ ਆਧਾਰ 'ਤੇ ਹੀ ਮਤਲਬ ਕਿ ਸਾਰਾ ਭੇਜਿਆ ਜਾ ਰਿਹਾ। ਅਤੇ ਅਗਰ ਸਾਡੇ ਕੋਲ ਕਿਸੇ ਵੀ ਪ੍ਰਕਾਰ ਦੀ ਕੋਈ ਕੰਪਲੇਂਟ ਆਉਂਦੀ ਹੈ, ਜਿਵੇਂ ਕਿ ਸਾਡੇ ਕੋਲ ਪਿੱਛੇ ਜਿਹੇ ਆਈ ਸੀਗੀ ਵੀ ਪੰਜੀਰੀ ਜਿਹੜੀ ਕੱਚੇਪਨ ਦੇ ਵਿੱਚ ਹੈ, ਤਾਂ ਸਾਡੇ ਵੱਲੋਂ ਮਤਲਬ ਉਹ ਕੰਪਨੀ ਦੇ ਨਾਲ ਟਾਈ ਅਪ ਕਰਕੇ ਸਾਡੇ ਸੀਨੀਅਰਸ ਨਾਲ ਅਤੇ ਉਸ ਨੂੰ ਅਸੀਂ ਤੁਰੰਤ ਹੀ ਰਿਪਲੇਸ ਕਰਵਾ ਦਿੱਤਾ ਗਿਆ ਸੀਗਾ। ਇਹੋ ਜਿਹਾ ਕੋਈ ਗੱਲ ਹੈ ਨਹੀਂ, ਵੈਸੇ ਹੀ ਮਤਲਬ ਕਿ ਉਹ ਹੈ।
ਸਰ, ਵੈਸੇ ਪੇਰੈਂਟਸ ਨੇ ਖੁਦ ਸਾਨੂੰ ਪਲੇਟਸ 'ਚ ਪਾ ਕੇ ਚੈੱਕ ਕਰਾਇਆ, ਸਮੈਲ ਆ ਰਹੀ ਸੀ, ਅਸੀਂ ਆਪ ਦੇਖਿਆ ਅਤੇ ਉਹ ਕਹਿ ਰਹੇ ਨੇ ਅਸੀਂ ਤਾਂ ਡੰਗਰਾਂ ਨੂੰ ਹੀ ਪਾਉਂਦੇ ਹਾਂ, ਗਊਸ਼ਾਲਾ ਨੂੰ ਪਾਉਣਾ, ਖਾਣ ਦੇ ਯੋਗ ਨਹੀਂ ਹੈਗੀ।
ਨਹੀਂ, ਇਨ ਫਿਊਚਰ ਅਗਰ ਸਾਡੇ ਕੋਲ ਦੇਖੋ, ਹਜੇ ਤਾਂ ਕੋਈ ਸਾਡੇ ਕੋਲ ਰਿਟਨ ਦੇ ਵਿੱਚ ਆਇਆ ਨਹੀਂ ਹੈਗਾ। ਜਦੋਂ ਆਇਆ ਸੀ, ਅਸੀਂ ਰਿਪਲੇਸ ਕਰਵਾ ਦਿੱਤਾ ਸੀਗਾ। ਅਤੇ ਅਗਰ ਸਾਡੇ ਕੋਲ ਕੋਈ ਰਿਟਨ ਦੇ ਵਿੱਚ ਕੰਪਲੇਂਟ ਆਉਂਦੀ ਹੈ ਤਾਂ ਅਸੀਂ ਉਸ ਨੂੰ ਜ਼ਰੂਰ ਇਨੀਸ਼ੀਏਟਿਵ ਲੈ ਕੇ ਕੰਮ ਕਰਾਂਗੇ। ਅਤੇ ਵੈਸੇ ਤਾਂ ਜਿਵੇਂ ਸਾਡੇ ਕੋਲ ਤੁਹਾਨੇ ਸਾਨੂੰ ਦੱਸਿਆ ਸੀਗਾ ਵੀ ਸਾਡੇ ਕੋਲ ਆਹ ਪ੍ਰੋਬਲਮ ਆਈ ਹੈ, ਅਸੀਂ ਨਾਲ ਦੀ ਨਾਲ ਸਾਡੇ ਸੀਨੀਅਰਸ ਨਾਲ ਗੱਲ ਕਰਤੀ ਸੀ ਅਤੇ ਉੱਥੋਂ ਸਾਡੇ ਲੈਬ ਜਿਹੜੇ ਸਪੈਸ਼ਲਿਸਟ ਨੇਗੇ ਉਹ ਆ ਰਹੇ ਨੇ। ਈਵਨ ਕਿ ਉਹ ਕੱਲ੍ਹ ਆ ਆ ਕੇ ਇਹਨੂੰ ਚੈੱਕ ਕਰ ਲੈਣਗੇ। ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਉਸ ਨੂੰ ਨਾਲ ਦੀ ਨਾਲ ਤੁਰੰਤ ਰਿਪਲੇਸ ਕਰਵਾ ਦੇਵਾਂਗੇ।
ਸਰ, ਕਿ ਜਿਹੜਾ ਬਾਲ ਵਿਕਾਸ ਵਿਭਾਗ ਦੇ ਕੋਲ ਤੁਹਾਡਾ ਜਿਹੜਾ ਅ, ਗਏ ਨੇ ਪ੍ਰੋਡਕਟ, ਨਾ ਤਾਂ ਉਹਨਾਂ ਦੇ ਐਮ ਆਰ ਪੀ ਹੈ ਅਤੇ ਕਿਸੇ ਵੀ ਤਰ੍ਹਾਂ ਦਾ ਕੋਈ ਸਾਫ਼ ਦਿਖਾਈ ਨਹੀਂ ਦੇ ਰਿਹਾ।
ਨਹੀਂ, ਜੋ ਮੈਂ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ,
ਸੀ ਡੀ ਪੀ ਓ ਨੇ ਇਹ ਗੱਲ ਕਬੂਲੀ ਹੈ,
ਐਕਸਪਾਇਰੀ।
ਹਾਂ ਹਾਂ, ਨਹੀਂ ਨਹੀਂ, ਮੈਂ ਮੈਂ ਦੱਸਦਾ ਜੀ।
ਐਕਸਪਾਇਰੀ ਉਹਨਾਂ ਨੇ ਮੰਨਿਆ।
ਦੇਖੋ, ਜਦੋਂ ਇਹ ਲੋਟ ਤਿਆਰ ਹੁੰਦਾ ਨਾ, ਈਵਨ ਕਿ ਇਹਦੀ ਜਿਹੜੀ ਮਸ਼ੀਨ ਦੇ ਵਿੱਚ ਹੀ ਇਹਦੀ ਨਾਲ ਦੀ ਨਾਲ ਸਟੈਂਪਿੰਗ ਹੁੰਦੀ ਹੈ। ਐਂ ਤਾਂ ਹੈ ਨਹੀਂ ਗਾ ਕਿ ਇੱਕ ਦੋ ਪੈਕਟ ਆਪਣਾ ਮਤਲਬ ਕਿ ਜਿਹੜਾ ਹੈਗਾ ਵਿਦਆਊਟ ਡੇਟ ਆਫ ਮੈਨੂਫੈਕਚਰਿੰਗ ਤੋਂ ਚਲਾ ਜਾਊਗਾ। ਇਹ ਅਸੀਂ ਤੁਹਾਨੂੰ ਜ਼ਰੂਰ ਸ਼ਿਓਰਟ ਦਵਾ ਸ਼ਿਓਰਟੀ ਦਵਾਉਂਦੇ ਹਾਂ ਕਿ ਜੋ ਸਾਡੇ ਕੋਲ ਪ੍ਰੋਡਕਟ ਤੁਹਾਨੇ ਸਾਨੂੰ ਦਿਖਾਏ ਸੀਗੇ, ਉਹ ਕੰਪਨੀ ਨੇ ਉਹ ਕੰਪਨੀ ਵੱਲੋਂ ਮਤਲਬ ਕਿ ਸਾਡਾ ਚੌ ਚੌਥੇ ਸਮੈਸਟਰ ਕੁਆਟਰ ਦੇ ਵਿੱਚ ਸਪਲਾਈ ਨਹੀਂ ਹੋਇਆ। ਇਹ ਜਿਹੜਾ ਪ੍ਰੋਡਕਟ ਸੀਗਾ ਉਹ ਕੰਪਨੀ ਵੱਲੋਂ ਓਨਲੀ ਤੀਜੇ ਕੁਆਟਰ ਦੇ ਵਿੱਚ ਸਪਲਾਈ ਕੀਤਾ ਗਿਆ ਸੀਗਾ ਅਤੇ ਹੋ ਸਕਦਾ ਕਿਸੇ ਨੇ ਮਤਲਬ ਕਿ ਵੈਸੇ ਹੀ ਕੋਈ ਕੀਤਾ ਹੋਵੇ।
ਮੈਰੀਟੋਰੀਅਸ ਸਕੂਲ ਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦੀ ਵੱਡੀ ਗੜਬੜ ਕਰਕੇ ਇਕਤਾਲੀ ਦੇ ਕਰੀਬ ਬੱਚਿਆਂ ਨੂੰ ਫੂਡ ਪੋਇਜ਼ਨਿੰਗ ਹੋਈ, ਪੂਰਾ ਹਸਪਤਾਲ ਭਰ ਗਿਆ ਸੀਗਾ। ਤਾਂ ਇਹ ਇਹੋ ਜਿਹੇ ਮਸਲੇ 'ਚ ਅਣਗਹਿਲੀ 'ਚ ਜਵਾਬਦੇਹੀ ਕਿਹਦੀ ਤੈਅ ਕਰਦੇ ਹੋ?
ਨਹੀਂ, ਉਹ ਅਸੀਂ ਮੰਨਦੇ ਹਾਂ ਵੀ ਜਿਹੜੀ ਉੱਥੇ ਪ੍ਰੋਬਲਮ I C, but ਸਾਡੇ ਵੱਲੋਂ ਜਿਹੜੀ ਹੈਗੀ ਨਾ ਸਾਰੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਕੋਈ ਵੀ ਮਤਲਬ ਕਿ ਅਸੀਂ ਇਹੋ ਜਿਹਾ ਪ੍ਰੋਡਕਟ ਅਸੀਂ ਮਾਰਕੀਟ 'ਚ ਨਹੀਂ ਲੈ ਕੇ ਆਵਾਂਗੇ ਜਿਹਦੇ ਨਾਲ ਕਿਸੇ ਨੂੰ ਨੁਕਸਾਨ ਹੋਵੇ। ਈਵਨ ਕਿ ਇਹਦੀ ਪਹਿਲਾਂ ਪ੍ਰੋਪਰ ਸਾਰੀ ਟੈਸਟਿੰਗ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਹੀ ਅਸੀਂ ਇਹਨਾਂ ਨੂੰ ਸਪਲਾਈ ਕਰਦੇ ਹਾਂ।
ਕਿੰਨਾ ਜਿਹੜਾ ਮਾਲ ਆ ਤੁਹਾਡੇ ਵੱਲੋਂ ਸਪਲਾਈ ਕੀਤਾ ਗਿਆ ਸੀ ਜੀ, ਤੇ ਕੋਈ ਵੀ ਜਿਹੜੀ ਡੇਟ ਹੈਗੀ ਉਹ ਨਹੀਂ ਮੈਂਸ਼ਨ ਕੀਤੀ ਗਈ ਸੀ?
ਨਹੀਂ, ਇਹ ਸਾਡੇ ਕੋਲ ਦੇਖੋ ਫਸਟ ਕੇਸ ਆਇਆ ਜਿਹਦੇ ਵਿੱਚ ਤੁਸੀਂ ਕਹਿ ਰਹੇ ਹੋ ਵੀ ਉਹਦੇ 'ਤੇ ਡੇਟ ਆਫ ਮੈਨੂਫੈਕਚਰਿੰਗ ਨਹੀਂ ਲਿਖੀ ਹੋਈ। ਅੱਜ ਤੱਕ ਮਤਲਬ ਕਿ ਸਾਡੇ ਹਰ ਇੱਕ ਡਿਸਟ੍ਰਿਕਟ ਦੇ ਵਿੱਚ ਸਪਲਾਈ ਹੋ ਰਿਹਾ, ਈਵਨ ਕਿ ਸੰਗਰੂਰ ਦੇ ਵਿੱਚ ਵੀ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਈ ਹੈਗੀ।
ਫਿਲਹਾਲ ਹੁਣ ਵੇਖਣ ਵਾਲੀ ਗੱਲ ਹੋਏਗੀ ਕਿ ਜਾਂਚ ਤੋਂ ਬਾਅਦ ਕੀ ਕਦਮ ਪ੍ਰਸ਼ਾਸਨ ਤੇ ਅਧਿਕਾਰੀਆਂ ਵੱਲੋਂ ਚੱਕਿਆ ਜਾਂਦਾ ਹੈ। jagbani ਟੀਵੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।